ਮੀਟਿੰਗ ਹੋਈ SGPC ਮੈਂਬਰਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ, ਕੀ ਕੋਈ ਚਰਚਾ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਪਿੱਛੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨਵੀਆਂ ਵੋਟਾਂ ਦੀ ਜਿਹੜੀ ਉਹ ਰਜਿਸਟ੍ਰੇਸ਼ਨ, ਜਿਹੜੇ ਸਾਡੇ ਚੀਫ ਇਲੈਕਸ਼ਨ ਕਮਿਸ਼ਨ ਆ ਆਪਣੇ ਗੁਰਦੁਆਰਾ ਸਾਹਿਬ ਦੇ ਜਸਟਿਸ ਸਾਰੋਂ ਸਾਹਿਬ ਵੱਲੋਂ ਇਹ ਹੁਕਮ ਕੀਤਾ ਗਿਆ ਸੀ। ਅਸੀਂ ਉਦੋਂ ਵੀ ਕਿਹਾ ਸੀ ਕਿ ਜਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ, ਇਹ ਬਹੁਤ ਸ਼ਰਤਾਂ ਸਖਤ ਆ। ਉਹਦੇ ਵਿੱਚ ਕੈਂਡੀਡੇਟ ਜਿਹਨੇ ਵੋਟਰ ਬਣਨਾ, ਉਹਦੀ ਫੋਟੋ, ਨਾਲ ਉਹਦਾ ਆਧਾਰ ਕਾਰਡ ਅਤੇ ਨਾਲ ਆਪ ਜਾ ਕੇ ਉਹ BLO ਦੇ ਕੋਲ ਫਾਰਮ ਜਮ੍ਹਾਂ ਕਰਾਵੇ। ਅਸੀਂ ਤਦ ਵੀ ਰਿਪਰੈਜ਼ੈਂਟੇਸ਼ਨ ਬਹੁਤ ਦਿੱਤੀਆਂ ਕਿ ਇਹਦਾ ਤਰੀਕਾ ਜਿਹੜਾ ਆ, ਫੋਟੋ ਦੇਣ ਲੱਗਾ ਕਈ ਵਾਰੀ ਬੇਟੀਆਂ ਦੀਆਂ, ਮਾਵਾਂ ਦੀਆਂ ਹੁੰਦੀਆਂ, ਉਹ ਗੁਰੇਜ਼ ਕਰਦੇ ਆ, ਪਰ ਨਹੀਂ ਮੰਨੀ ਗਈ। ਅਲਟੀਮੇਟਲੀ ਜਿਹੜੀ ਰਜਿਸਟ੍ਰੇਸ਼ਨ ਸੀ ਵੋਟਾਂ ਦੀ, ਉਹ ਬਹੁਤ ਥੋੜ੍ਹੀ ਹੋਈ। ਉਦੋਂ ਬਾਅਦ ਸਮਾਂ ਬਣਦਾ ਗਿਆ, ਬਣਦਾ ਗਿਆ, ਆ ਹੁਣ ਅਖੀਰ ਦੇ ਵਿੱਚ ਆ ਕੇ BLOs ਨੂੰ ਹਦਾਇਤ ਕੀਤੀ ਗਈ ਮੌਜੂਦਾ ਸਰਕਾਰ ਵੱਲੋਂ ਕਿ ਤੁਸੀਂ ਇੱਕ ਯੱਕ ਮੁਸ਼ਤ ਚੱਕ ਕੇ ਜਿਹੜੀਆਂ ਤੁਹਾਡੇ ਕੋਲ MLA constituency ਦੀਆਂ ਵੋਟਾਂ ਆਪਣੇ ਹੈਗੀਆਂ ਲਿਸਟਾਂ, ਉਹਨਾਂ ਦੇ ਵਿੱਚੋਂ ਧੜਾ ਧੜ ਨਾਂ ਭਰ ਦਿੱਤੇ ਗਏ। ਹੁਣ ਜਿਸਲੇ ਲਿਸਟਾਂ ਫਾਈਨਲ ਸਟੇਜ 'ਤੇ ਛਪਣੀਆਂ ਸੀ, ਇਤਰਾਜ਼ ਲੱਗਣੇ ਸੀ, ਅਤੇ ਬਹੁਤ ਸਾਰਿਆਂ ਹਲਕਿਆਂ ਦੇ ਵਿੱਚੋਂ ਜੇ ਪਿੰਡ 'ਚ 800 ਵੋਟ ਆ ਅਤੇ ਉਹ 200 ਵੋਟ ਦੀ ਡਬਲਿੰਗ ਕਰ ਦਿੱਤੀ ਗਈ। ਦੂਸਰੇ ਜਿਹੜੇ ਕੋਈ ਸਿੱਖ ਵੀ ਨਹੀਂ ਗੇ ਆਪਣੇ ਆਪ ਨੂੰ ਕਲੇਮ ਕਰਦੇ, ਉਹਨਾਂ ਦਾ ਵੀ ਨਾਂ ਲਿਸਟਾਂ 'ਚ ਪਾਇਆ ਗਿਆ। ਇਸੇ ਤਰ੍ਹਾਂ ਫੋਟੋ ਦਾ ਕੋਈ ਪ੍ਰੋਵੀਜ਼ਨ ਨਹੀਂ ਰੱਖਿਆ ਗਿਆ। ਸੋ ਅੱਜ ਇਹ ਬੈਠ ਕੇ ਸਾਰਾ ਮੁਲਾਂਕਣ ਕੀਤਾ ਗਿਆ ਅਤੇ ਕੱਲ੍ਹ ਨੂੰ ਜਸਟਿਸ ਸਾਰੋਂ ਸਾਹਿਬ ਜਿਹੜੇ ਚੀਫ ਇਲੈਕਸ਼ਨ ਕਮਿਸ਼ਨ ਆਪਣੇ ਸਿੱਖ ਗੁਰਦੁਆਰਾ ਐਕਟ ਤਹਿਤ ਜਿਹੜੇ, ਉਹਨਾਂ ਨੂੰ ਕੱਲ੍ਹ ਨੂੰ 11:30 ਵਜੇ ਅਸੀਂ ਮਿਲ ਕੇ ਇਹ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਆ ਮੈਂਬਰ ਸਾਹਿਬਾਨਾਂ ਨੇ ਅੱਜ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਉੱਥੇ ਉਹਨਾਂ ਦੇ RO ਨਿਯੁਕਤ ਕੀਤੇ, ਉਹਨਾਂ ਨੂੰ ਵੀ ਦਿੱਤੀਆਂ ਅਤੇ ਉਹਨਾਂ ਦੇ ਵਿੱਚ ਧਿਆਨ ਵਿੱਚ ਵੀ ਲਿਆਵਾਂਗੇ, ਕਿਉਂਕਿ 24 ਤਰੀਕ ਇਤਰਾਜ਼ਾਂ ਦੀ ਨਹੀਂ ਉਹ ਲਾਸਟ ਰੱਖੀ ਆ ਅਤੇ 24 ਤਰੀਕ ਤੱਕ, ਕਿਉਂਕਿ 1 to 1 ਜਿਹੜੇ ਇਤਰਾਜ਼ ਦੇਣੇ ਬੜੇ ਔਖੇ ਹੁੰਦੇ ਆ। ਜੇ ਕਦੇ ਹਲਕੇ 'ਚ 200 ਵੋਟ ਕਰਾਉਣੀ ਤਾਂ 200 ਬੰਦਾ ਉਹ 'ਤੇ ਇਤਰਾਜ਼ ਲਾਊਗਾ। ਸੋ ਇਹ ਸਾਰੇ ਪੇਚੀਦਾ ਜਿਹੜੇ ਮਸਲੇ ਸੀ, ਉਹ ਅੱਜ ਸਾਰੇ ਡਿਸਕਸ ਕੀਤੇ ਆ ਅਤੇ ਸਾਰੇ ਮੈਂਬਰ ਸਾਹਿਬਾਨਾਂ ਨੇ ਆਪਣੇ ਆਪਣੇ ਹਲਕੇ ਦੀਆਂ ਵੋਟਾਂ ਵੀ ਲਈਆਂ ਆ, ਵੋਟਰ ਲਿਸਟ ਲਈਆਂ ਅਤੇ ਉਹਦੇ ਉੱਤੇ ਜਿਹੜੇ ਇਤਰਾਜ਼ ਆ ਉਹ ਸਾਰੇ ਉਹਨੇ ਦਿੱਤੇ ਵੀ ਆ ਅਤੇ ਅਸੀਂ ਕੱਲ੍ਹ ਨੂੰ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਮਿਲਣਾ।
ਕੌਣ ਕੌਣ ਜਾ ਰਿਹਾ ਕੱਲ੍ਹ ਨੂੰ ਮਿਲਣ ਵਾਸਤੇ?
ਕੱਲ੍ਹ ਨੂੰ ਆਪਣੇ ਸਰਦਾਰ Sukhbir Singh Badal ਹੋਣਗੇ, ਮੈਂ ਹੋਊਂਗਾ, ਭੁੰਦੜ ਸਾਹਿਬ ਹੋਣਗੇ, ਸਾਡੇ ਹੋਰ ਇੱਕ ਦੋ ਸੀਨੀਅਰ ਸਾਥੀ ਜਿਹੜੇ ਉਹ ਉੱਥੇ ਜਾਣਗੇ ਨਾ। 11:30 ਵਜੇ।
ਧਾਮੀ ਸਾਹਿਬ,
ਦੇਖੋ, ਬਹੁਤਿਆਂ ਹਲਕਿਆਂ ਦੇ ਵਿੱਚ ਆ ਹੁਣ ਜਿੱਦਾਂ ਆ ਫਾਜ਼ਿਲਕਾ ਅਬੋਹਰ ਵਾਲੇ ਪਾਸੇ ਦੀਆਂ ਸੀ, ਜੇ 200 800 ਵੋਟ ਆ, 800 ਦੇ ਵਿੱਚ 200 ਵੋਟ ਡਬਲਿੰਗ ਕੀਤੀ ਗਈ ਆ। ਉਹ ਵੋਟਾਂ ਮੰਨ ਲਓ ਜੇ ਵੋਟ 600 ਆ ਤੇ 800 ਕਰ ਦਿੱਤੀ ਗਈ। ਇਦਾਂ ਹੀ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਆ, ਉਹਨਾਂ ਦੇ ਕਿਉਂਕਿ ਫੋਟੋ ਨਹੀਂ ਲੱਗੀਆਂ ਆ, ਉਹ ਅਦਰ ਦੈਨ 6 ਆ, ਉਹ ਲਿਸਟ ਮੁਤਾਬਕ ਸਾਨੂੰ ਲੱਗਦੀਆਂ ਵੀ ਇਹ ਵੋਟਾਂ ਜਿਹੜੀਆਂ ਇਹ ਫਾਰਮ ਜਾਂ ਐਫੀਡੈਵਿਟ ਆਪਾਂ ਭਰਦੇ ਆ ਇਹ ਗਲਤ ਭਰੇ ਗਏ। ਉਹ ਇਦਾਂ ਦੀਆਂ ਸਾਰੀਆਂ ਬਹੁਤ ਸਾਰੀਆਂ ਹੈਗੀਆਂ ਆ। ਕਈਆਂ ਹਲਕਿਆਂ 'ਚ ਤਾਂ 7-7 8-8 ਹਜ਼ਾਰ ਵੋਟ ਵੀ, ਸਾਡੇ ਕੌਰ ਸਿੰਘ ਮੈਂਬਰ ਆ, ਉਹਦੇ ਹਲਕੇ 'ਚ 8000 ਵੋਟ ਆ ਜਿਹੜੀ ਉਹ ਡਬਲਿੰਗ ਵਾਲੀ ਨਿਕਲੀ ਆ। ਸੋ ਇਦਾਂ ਦੇ ਬਹੁਤ ਸਾਰੇ ਇਤਰਾਜ਼ ਆ।